ਸੋ ਮੌਜੂਦ ਹੈ ਇਸ ਵੇਲੇ ਤਾਜਪੁਰ ਰੋਡ ਤੇ, ਤੇ ਗੱਲ ਕਰਾਂਗੇ ਜਿੱਥੇ ਅਕਸਰ ਹਜ਼ਾਰਾਂ ਗੱਡੀਆਂ ਨਿਕਲਦੀਆਂ ਨੇ। ਤੇ ਦੂਜੇ ਪਾਸੇ ਇੱਕ ਗੱਲ ਹੋਰ ਬਹੁਤ ਜ਼ਰੂਰੀ ਹੈ, ਕਿਉਂਕਿ ਨਾਲ ਹੀ ਸ਼ਨੀਦੇਵ ਮਹਾਰਾਜ ਦਾ ਮੰਦਿਰ ਹੈ ਤੇ ਨਾਲ ਹੀ ਕ੍ਰਾਈਮ ਬ੍ਰਾਂਚ ਔਰ ਨਾਲ ਹੀ ਸੁਵਿਧਾ ਸੈਂਟਰ ਬਣਿਆ। ਸੋ ਤਸਵੀਰਾਂ ਨੇ, ਕਾਰਨ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇਸ ਰੋਡ ਦੇ ਉੱਤੇ ਹੀ ਜਿਹੜਾ ਡੈਰੀਆਂ ਵਾਲਿਆਂ ਵੱਲੋਂ ਜਿਹੜਾ ਗੋਹਾ ਸੁੱਟਿਆ ਗਿਆ, ਜਿਹਦੇ ਕਰਕੇ ਅਕਸਰ ਬਰਸਾਤਾਂ ਦੇ ਮੌਸਮ ਦੇ ਵਿੱਚ ਜੋ ਗੋਹਾ ਰੋਡ ਤੱਕ ਆਇਆ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋ ਚੁੱਕੇ ਨੇ। ਸੋ ਤਸਵੀਰਾਂ ਨੇ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਮੌਜੂਦ ਆ ਤਾਜਪੁਰ ਰੋਡ ਤੇ। ਤੇ ਦੇਖ ਸਕਦੇ ਹੋ ਕਿ ਜੋ ਇੱਕ ਸ਼ਨੀਦੇਵ ਮਹਾਰਾਜ ਜੀ ਦਾ ਜਿਹੜਾ ਮੰਦਿਰ ਵੀ ਹੈ ਤੇ ਮੰਦਿਰ ਤੇ ਇਸ ਵੇਲੇ ਮੌਜੂਦ ਆ ਤਾਜਪੁਰ ਰੋਡ ਦੇ ਉੱਤੇ, ਬਿਲਕੁਲ ਨਾਲ ਹੀ ਕ੍ਰਾਈਮ ਬ੍ਰਾਂਚ ਦਾ ਜਿਹੜਾ ਆਫਿਸ ਵੀ ਹੈ। ਕੈਮਰਾ ਪਰਸਨ ਕਹਾਂਗਾ ਦਿਖਾਇਆ ਜਾਵੇ। ਸੋ ਇਹ ਕ੍ਰਾਈਮ ਬ੍ਰਾਂਚ ਜੋ ਪੁਲਿਸ ਲੁਧਿਆਣਾ ਦਾ ਬੋਰਡ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਉਹ ਵੀ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਤੇ ਨਾਲ ਹੀ ਸੇਵਾ ਕੇਂਦਰ। ਸੋ ਇਹ ਬਿਲਕੁਲ ਤਿੰਨ ਚੀਜ਼ਾਂ ਬਿਲਕੁਲ ਨਾਲ ਦੇ ਨਾਲ ਬਣੀਆਂ ਨੇ ਤੇ ਉੱਥੇ ਤੁਹਾਨੂੰ ਹੋਰ ਤਸਵੀਰਾਂ ਜਿਹੜੀਆਂ ਦਿਖਾਵਾਂਗੇ ਜੋ ਗੋਹਾ, ਕੈਮਰਾ ਪਰਸਨ ਨੂੰ ਕਹਾਂਗਾ ਜ਼ੂਮ ਕਰਕੇ ਥੋੜੀਆਂ ਤਸਵੀਰਾਂ ਦਿਖਾਈਆਂ ਜਾਣ। ਸੋ ਦੇਖ ਰਹੇ ਹੋ ਕਿ ਜਿਹੜਾ ਇਸ ਵੇਲੇ ਬਰਸਾਤ ਦੇ ਮੌਸਮ ਦੇ ਵਿੱਚ, ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਇਸ ਵੇਲੇ ਡੈਰੀ ਵਾਲਿਆਂ ਵੱਲੋਂ ਜਿਹੜਾ ਗੋਹੇ ਨੂੰ ਰੋਡ ਦੇ ਉੱਤੇ ਸੁੱਟਿਆ ਗਿਆ ਵਾ। ਸੋ ਅਕਸਰ ਜਦੋਂ ਬਰਸਾਤ ਦਾ ਮੌਸਮ ਹੁੰਦਾ ਤਾਂ ਕਿੰਨੇ ਇੱਥੇ ਇਸ ਵੇਲੇ ਜਿਹੜਾ ਮੱਛਰ, ਬਿਮਾਰੀਆਂ ਫੈਲਣ ਦਾ ਵੀ ਜਿਹੜਾ ਡਰ ਹੈ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਤਾਜਪੁਰ ਰੋਡ ਦੇ ਉੱਤੇ ਤਸਵੀਰਾਂ ਨੇ ਲਾਈਵ ਦਿਖਾ ਰਹੇ ਹਾਂ ਪੰਜਾਬ ਨਿਊਜ਼ ਤੋਂ। ਤੇ ਉਹ ਦੁਕਾਨਦਾਰ ਵੀ ਤੁਸੀਂ ਦੇਖ ਸਕਦੇ ਹੋ, ਦੁਕਾਨ ਤੱਕ ਵੀ ਜਿਹੜਾ ਗੋਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਤਸਵੀਰਾਂ ਨੇ ਤੁਹਾਨੂੰ ਤਾਜਪੁਰ ਰੋਡ ਦੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੀ ਸ਼ੇਅਰ ਕਰਦੇ ਰਹੋ।
ਉਹਨੂੰ ਆਪਾਂ ਉਦੋਂ ਗੱਲ ਕੀਤੀ ਸੀ, ਤੇਰੀ ਮਦਦ ਕਰ ਦਿੰਦੇ ਆ ਵੀ ਮਹੀਨਾ 2 ਮਹੀਨੇ ਵਾਸਤੇ, ਤੂੰ ਅੱਗੇ ਆਪਣਾ ਹੱਲ ਕਰ ਇਹਦਾ। ਤੇ ਉੱਥੇ ਕਿਉਂ ਸਿੱਟਦਾ ਜੀ? ਉੱਥੇ ਲੈ ਕੇ ਜਾਵੇ ਚੱਕ ਕੇ ਨਾਲ ਦੀ ਨਾਲ। ਹੁਣ ਉਰਲੀਆਂ ਜਿਹੜੀ ਡੈਰੀਆਂ ਨੇ, ਏ ਬਲਾਕ ਆ, ਉਹ ਮਤਲਬ ਕਿ ਪਿੱਟ ਰਹੇ, ਉੱਥੇ ਮਤਲਬ ਕਿ ਸੜਕਾਂ 'ਤੇ ਢੇਰ ਲੱਗ ਗਿਆ, ਉੱਥੇ ਵੀ ਸੜਕਾਂ 'ਤੇ ਢੇਰ ਲੱਗ ਗਿਆ ਜੀ। ਨਹੀਂ, ਆਪਾਂ ਜਦੋਂ ਉਹਨੇ ਗੱਲ ਕੀਤੀ, ਆਪਾਂ ਕਾਰਪੋਰੇਸ਼ਨ ਨੂੰ ਕਿਉਂ ਆਪਾਂ ਮਤਲਬ ਕਿ ਅੱਛਾ, ਆਪਾਂ ਤਾਂ ਮਦਦ ਕਰਨੀ ਸੀ। ਫਿਰ ਤਾਂ ਆਪਾਂ ਤਾਂ ਹੁਣ ਰੇਟ ਰੂਟ ਵੀ ਉਹਦਾ ਵਧੀਆ ਸੈੱਟ। ਚਲੋ, ਚਲੋ। ਨਹੀਂ, ਹੋ ਗਿਆ ਟੈਂਡਰ? ਨਹੀਂ, ਟੈਂਡਰ ਪੈ ਗਿਆ? ਕਦੋਂ ਖੁੱਲ੍ਹਣਾ ਟੈਂਡਰ ਉਹ ਆਪਣਾ?
ਤੇ ਪਤਾ ਕਰਕੇ ਦੱਸੋਗੇ ਮੈਨੂੰ? ਚਲੋ, ਇੱਕ ਤਾਂ ਪਹਿਲਾਂ ਅੱਜ ਹੀ ਉਹ ਗੋਹੇ ਦਾ ਜਿਹੜਾ ਸੜਕ ਦੇ ਉੱਤੇ, ਸੜਕੀ ਮੋੜ ਵਾਲਾ ਲੋਕਾਂ ਦੇ ਲਈ ਬਹੁਤ ਪ੍ਰੋਬਲਮ ਆ ਰਹੀ ਹੈ ਜੀ। ਅੱਜ ਹੀ ਉਹ ਸੜਕ ਵਾਲਾ ਹੱਲ ਕਰਾ ਕੇ ਦਿਓ ਤੇ ਆਹ ਟੈਂਡਰ ਵਾਲਾ ਮੈਨੂੰ ਦੱਸਿਓ ਜੀ। ਚਲੋ।
ਸੋ ਮੌਜੂਦ ਹੈ ਇਸ ਵੇਲੇ ਤਾਜਪੁਰ ਰੋਡ ਤੇ, ਤੇ ਗੱਲ ਕਰਾਂਗੇ ਜਿੱਥੇ ਅਕਸਰ ਹਜ਼ਾਰਾਂ ਗੱਡੀਆਂ ਨਿਕਲਦੀਆਂ ਨੇ ਤੇ ਦੂਜੇ ਪਾਸੇ ਇੱਕ ਗੱਲ ਹੋਰ ਬਹੁਤ ਜ਼ਰੂਰੀ ਹੈ, ਕਿਉਂਕਿ ਨਾਲ ਹੀ ਸ਼ਨੀਦੇਵ ਮਹਾਰਾਜ ਦਾ ਮੰਦਿਰ ਹੈ ਤੇ ਨਾਲ ਹੀ ਕ੍ਰਾਈਮ ਬ੍ਰਾਂਚ, ਉਹ ਨਾਲ ਹੀ ਸੁਵਿਧਾ ਸੈਂਟਰ ਬਣਿਆ। ਸੋ ਤਸਵੀਰਾਂ ਨੇ, ਕਾਰਨ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇਸ ਰੋਡ ਦੇ ਉੱਤੇ ਹੀ ਜਿਹੜਾ ਡੈਰੀਆਂ ਵਾਲਿਆਂ ਵੱਲੋਂ ਜਿਹੜਾ ਗੋਹਾ ਸੁੱਟਿਆ ਗਿਆ, ਜਿਹਦੇ ਕਰਕੇ ਅਕਸਰ ਬਰਸਾਤਾਂ ਦੇ ਮੌਸਮ ਦੇ ਵਿੱਚ ਜੋ ਗੋਹਾ ਰੋਡ ਤੱਕ ਆਇਆ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋ ਚੁੱਕੇ ਨੇ। ਸੋ ਤਸਵੀਰਾਂ ਨੇ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਮੌਜੂਦ ਆ ਤਾਜਪੁਰ ਰੋਡ ਤੇ। ਸੋ ਦੇਖ ਸਕਦੇ ਹੋ ਕਿ ਜੋ ਇੱਕ ਸ਼ਨੀਦੇਵ ਮਹਾਰਾਜ ਜੀ ਦਾ ਜਿਹੜਾ ਮੰਦਿਰ ਵੀ ਹੈ ਤੇ ਮੰਦਿਰ ਤੇ ਇਸ ਵੇਲੇ ਮੌਜੂਦ ਆ ਤਾਜਪੁਰ ਰੋਡ ਦੇ ਉੱਤੇ, ਬਿਲਕੁਲ ਨਾਲ ਹੀ ਕ੍ਰਾਈਮ ਬ੍ਰਾਂਚ ਦਾ ਜਿਹੜਾ ਆਫਿਸ ਵੀ ਹੈ। ਕੈਮਰਾ ਪਰਸਨ ਕਹਾਂਗਾ ਦਿਖਾਇਆ ਜਾਵੇ। ਸੋ ਇਹ ਕ੍ਰਾਈਮ ਬ੍ਰਾਂਚ ਜੋ ਪੁਲਿਸ ਲੁਧਿਆਣਾ ਦਾ ਬੋਰਡ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਉਹ ਵੀ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਤੇ ਨਾਲ ਹੀ ਸੇਵਾ ਕੇਂਦਰ। ਸੋ ਇਹ ਬਿਲਕੁਲ ਤਿੰਨ ਚੀਜ਼ਾਂ ਬਿਲਕੁਲ ਨਾਲ ਦੇ ਨਾਲ ਬਣੀਆਂ ਨੇ ਤੇ ਉੱਥੇ ਤੁਹਾਨੂੰ ਹੋਰ ਤਸਵੀਰਾਂ ਜਿਹੜੀਆਂ ਦਿਖਾਵਾਂਗੇ ਜੋ ਗੋਹਾ, ਕੈਮਰਾ ਪਰਸਨ ਨੂੰ ਕਹਾਂਗਾ ਜ਼ੂਮ ਕਰਕੇ ਥੋੜੀਆਂ ਤਸਵੀਰਾਂ ਦਿਖਾਈਆਂ ਜਾਣ। ਸੋ ਦੇਖ ਰਹੇ ਹੋ ਕਿ ਜਿਹੜਾ ਇਸ ਵੇਲੇ ਬਰਸਾਤ ਦੇ ਮੌਸਮ ਦੇ ਵਿੱਚ, ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਇਸ ਵੇਲੇ ਡੈਰੀ ਵਾਲਿਆਂ ਵੱਲੋਂ ਜਿਹੜਾ ਗੋਹੇ ਨੂੰ ਰੋਡ ਦੇ ਉੱਤੇ ਸੁੱਟਿਆ ਗਿਆ ਵਾ। ਸੋ ਅਕਸਰ ਜਦੋਂ ਬਰਸਾਤ ਦਾ ਮੌਸਮ ਹੁੰਦਾ ਤਾਂ ਕਿੰਨੇ ਇੱਥੇ ਇਸ ਵੇਲੇ ਜਿਹੜਾ ਮੱਛਰ, ਬਿਮਾਰੀਆਂ ਫੈਲਣ ਦਾ ਵੀ ਜਿਹੜਾ ਡਰ ਹੈ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਹਾਲਤ ਤੁਸੀਂ ਦੇਖ ਸਕਦੇ ਹੋ, ਸੇਵਾ ਕੇਂਦਰ ਵੀ ਬਿਲਕੁਲ ਨਜ਼ਦੀਕ, ਕੈਮਰਾ ਪਰਸਨ ਨੂੰ ਇੱਕ ਵਾਰੀ ਜਿਹੜੀਆਂ ਸੇਵਾ ਕੇਂਦਰ ਵਾਲੀ ਤਸਵੀਰਾਂ ਦਿਖਾ ਦਿੱਤੀਆਂ ਜਾਣ ਤੇ ਕਿੰਨੇ ਲੋਕ ਇੱਥੇ ਮੁਸ਼ਕਲਾਂ ਦੇ ਨਾਲ ਜਿਹੜਾ ਕੰਮ ਕਰਾਉਣ ਨੂੰ ਆਉਂਦੇ ਨੇ। ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ। ਸੋ ਇਸ ਇਲਾਕੇ ਦੇ ਮਾਰਕੀਟ ਵਾਲੇ ਜਿਹੜੇ ਲੋਕ ਇਕੱਠੇ ਹੋਏ ਨੇ। ਸੋ ਮੌਜੂਦਾ ਤਾਜਪੁਰ ਰੋਡ ਦੇ ਵਿੱਚ ਤਸਵੀਰਾਂ ਨੇ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰਾਂਗੇ। ਸੋ ਦੇਖ ਸਕਦੇ ਹੋ ਕਿ ਜਿਹੜਾ ਤਾਜਪੁਰ ਰੋਡ ਦੇ ਉੱਤੇ ਗੋਹਾ ਜਿਹੜਾ ਮੇਨ ਹਾਈਵੇ ਦੇ ਉੱਤੇ ਆ, ਅਕਸਰ ਹਜ਼ਾਰਾਂ ਗੱਡੀਆਂ ਨਿਕਲਦੀਆਂ ਨੇ ਔਰ ਸੁਣਨ ਵਿੱਚ ਆ ਰਿਹਾ ਕਿ ਕਈ ਹਾਦਸੇ ਹੋ ਚੁੱਕੇ ਨੇ ਉਹਦੇ ਸੰਬੰਧ ਵਿੱਚ। ਸੋ ਮਾਰਕੀਟ ਵਾਲੇ ਜਿਹੜੇ ਇਕੱਠੇ ਹੋਏ ਨੇ ਕਾਫੀ ਚਿਰਾਂ ਤੋਂ, ਜਿਹੜੇ ਇੱਥੇ ਇਹ ਦੁਰਦਸ਼ਾ ਨੂੰ ਦੇਖ ਕੇ ਜਿਹੜੇ ਇਹ ਦੁਖੀ ਨੇ, ਤਾਂ ਅੱਜ ਮਾਰਕੀਟ ਐਸੋਸੀਏਸ਼ਨ ਸਾਰੀ ਇੱਥੇ ਪਹੁੰਚੀ ਹੈ। ਸੋ ਸਮਾਜ ਸੇਵਕ ਭੋਲਾ ਵੀ ਇੱਥੇ ਪਹੁੰਚੇ ਨੇ। ਤੇ ਭੋਲਾ ਜੀ, ਕੀ ਗੱਲ ਹੋ ਗਈ, ਅੱਜ ਇਕੱਠੇ ਹੋਏ ਆ, ਕੀ ਕਾਰਨ ਕੀ ਹੈ ਕਿ ਅਕਸਰ ਗੋਹਾ ਤਾਂ ਅੱਗੇ ਵੀ ਰੋਡ ਤੇ ਸਾਈਡ ਤੇ ਪਿਆ ਹੁੰਦਾ, ਅੱਜ ਕਿਉਂ ਇਕੱਠੇ ਹੋਏ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ, ਸਮਾਜ ਸੇਵੀ। ਤਾਜਪੁਰ ਰੋਡ ਤੋਂ ਮਾਰਕੀਟ ਵਾਲੇ ਸਾਰੇ ਇਕੱਠੇ ਹੋਏ ਨੇ, ਜੋ ਕਿ ਇਹ ਡੰਪ ਲਾਇਆ ਗੋਹੇ ਦਾ, ਸੀਚੇਵਾਲ ਜੀ ਨੇ ਲਵਾਇਆ ਹੋਇਆ ਵਾ। ਇੱਕ ਪਾਸੇ ਤਾਂ ਉਦਾਹਰਨ ਦੇ ਰਹੇ ਆ ਉਹ ਕਿ ਅਸੀਂ ਬੁੱਢਾ ਦਰਿਆ ਸਾਫ਼ ਕਰਕੇ ਸਮਾਜ ਦੇ ਵਿੱਚ ਇੱਕ ਲੁਧਿਆਣੇ ਨੂੰ ਸਿਟੀ, ਵਧੀਆ ਸਿਟੀ ਬਣਾ ਰਹੇ ਆ, ਪਰ ਨਾਲ ਦੀ ਨਾਲ ਉਹ ਗੰਦਗੀ ਵੀ ਦੇ ਰਹੇ ਆ ਸਾਨੂੰ, ਬਿਮਾਰੀਆਂ ਦਾ ਘਰ ਦੇ ਰਹੇ ਨੇ। ਅੱਜ ਪੂਰੇ 10 ਦਿਨਾਂ ਤੋਂ ਇਹ ਢੇਰ ਲੱਗੇ ਹੋਏ ਆ। ਜਦੋਂ ਬਰਸਾਤ ਆਂਦੀ, ਸਾਰਾ ਤੁਸੀਂ ਦਿਖਾ ਸਕਦੇ ਹੋ, ਕੈਮਰਾਮੈਨ ਨੂੰ ਕਹਿਣਾ ਕਿ ਇਹ ਸਾਰੀ ਸੜਕ ਦੇ ਉੱਤੇ ਆਉਂਦੇ ਆ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਲੰਘਦੀਆਂ ਨੇ ਇਸ ਰੋਡ ਦੇ ਉੱਤੇ, ਜਦੋਂ ਪੈਦਲ ਲੰਘਣਗੀਆਂ, ਗੱਡੀ ਕੋਲ ਦੀ ਤੇਜ਼ ਲੰਘਦੀ ਆ, ਉਹਨਾਂ ਦੇ ਕੱਪੜੇ ਲਿਬੜਨਗੇ। ਸੋ ਇਹ ਸਾਰਾ ਕੁਝ ਆਈ ਦੇਖਦੇ ਹੋਏ ਐਮਐਲਏ ਸਾਹਿਬ ਨੂੰ ਵੀ ਅੱਜ ਫੋਨ ਕੀਤਾ ਕਿ ਸਰ ਇੱਥੋਂ ਇਹਨੂੰ ਚੁਕਵਾਓ। ਫਿਰ ਇਹਨਾਂ ਦੇ ਐਸਡੀਓ ਸਾਹਿਬ ਨੂੰ ਵੀ ਕੀਤਾ, ਇਹਨਾਂ ਦਾ ਜਿਹੜਾ ਜੇਈ ਆ ਉਹਨਾਂ ਨਾਲ ਵੀ ਗੱਲ ਹੋਈ ਆ। ਸੋ ਅੱਜ ਸਾਰੀ ਮਾਰਕੀਟ ਇਕੱਠੀ ਹੋ ਕੇ ਧਰਨਾ ਲਾਉਣ ਤੇ ਮਜਬੂਰ ਆ। ਤੁਸੀਂ ਇਕੱਲੇ ਇਕੱਲੇ ਮਾਰਕੀਟ ਵਾਲੇ ਨਾਲ ਗੱਲ ਕਰ ਸਕਦੇ ਹੋ, ਕੰਮ ਦਾ ਵਪਾਰ ਤੇ ਕਿੰਨਾ ਬੁਰਾ ਅਸਰ ਪਿਆ ਇਹ ਚੀਜ਼ ਨਾਲ, ਕਰ ਸਕਦੇ ਹੋ।
ਤੁਸੀਂ ਦੇਖੋ ਰੋਡ ਤੇ ਪਹਿਲਾਂ ਜੇ ਇੱਥੋਂ ਕੋਈ ਟਰੱਕ ਲੰਘਦਾ ਹੋਵੇ, ਨਾਲੋਂ ਸਕੂਟਰ ਨਹੀਂ ਲੰਘ ਸਕਦਾ ਤੇ ਪੈਦਲ ਜਿਹੜਾ ਰਾਹਗੀਰ ਆ ਉਹਨੇ ਕਿੱਥੋਂ ਲੰਘਣਾ? ਹਾਲਾਤ ਇਹੋ ਜਿਹੇ ਬਣੇ ਹੋਏ ਨੇ ਵੀ ਐਸੇ ਹਫਤੇ ਦੇ ਵਿੱਚ 10 ਐਕਸੀਡੈਂਟ ਹੋ ਚੁੱਕੇ ਆ, ਪਰ ਪ੍ਰਸ਼ਾਸਨ ਅੱਗੇ ਕੋਈ ਸੁਣਵਾਈ ਨਹੀਂ। ਅੱਗੇ ਤਾਂ ਜਦੋਂ ਇਹਨਾਂ ਨੇ ਡੰਪ ਬਣਾਇਆ ਸੀਗਾ ਤੇ ਉਹ ਹੱਦ ਦੇ ਅੰਦਰ ਅੰਦਰ ਕੂੜਾ ਸੁੱਟਦੇ ਸੀ ਗੋਹਾ, ਤੇ ਦੂਏ ਦਿਨ ਚੱਕ ਵੀ ਲੈਂਦੇ ਸੀ। ਲੇਕਿਨ ਹੁਣ 10 ਦਿਨ ਤੋਂ ਹਾਲਾਤ ਐ ਨੇ, ਗੋਹਾ ਚੱਕ ਨਹੀਂ ਰਹੇ ਔਰ ਟਰਾਲੀਆਂ ਵਾਲੇ ਰੋਜ਼ ਸਵੇਰੇ 4 ਵਜੇ ਆ ਕੇ ਰੋਡ ਤੇ ਲਾ ਜਾਂਦੇ ਨੇ। ਆਹ ਦੇਖੋ ਹਾਲਾਤ, ਤੁਸੀਂ ਲੰਘ ਨਹੀਂ ਸਕਦੇ, ਆਟੋ ਵਾਲਾ ਖੜਾ ਹੋਇਆ, ਇਹਦੇ ਨਾਲ ਪੈਦਲ ਤੁਸੀਂ ਲੰਘ ਨਹੀਂ ਸਕਦੇ।
ਸਕੂਟਰ ਸਲਿੱਪ ਹੁੰਦੇ ਆ, ਸਕੂਟਰ ਵਗੈਰਾ ਕੋਈ ਆ ਰਿਹਾ, ਕੋਈ ਸਲਿੱਪ ਹੋ ਜਾਂਦਾ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ, ਇਹ ਦੱਸਿਆ।
ਗੱਲ ਹੋਈ ਹੈ ਜੀ ਇਸ ਰਿਗਾਰਡਿੰਗ, ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਸੰਬੰਧਿਤ ਜੇਈ ਨਾਲ, ਐਸਡੀਓ ਨਾਲ ਵੀ ਗੱਲ ਹੋਈ ਹੈ, ਲੇਕਿਨ ਬਸ ਉਹਨਾਂ ਦੇ ਮੱਥੇ ਤੇ ਕੋਈ ਜੂੰ ਨਹੀਂ ਰਿੰਗਦੀ ਕਿ ਕੀ ਹੋ ਰਿਹਾ ਕੀ।
ਨਾਲ ਸੁਵਿਧਾ ਸੈਂਟਰ ਹੈ ਤੇ ਦੇਖੋ, ਨਾਲ ਸੁਵਿਧਾ ਸੈਂਟਰ ਹੈ ਤੇ ਹਾਲਾਤ ਹੈ ਸੁਵਿਧਾ ਸੈਂਟਰ ਦੇ ਨਾਲ ਅਸੀਂ ਇੰਨਾ ਗੰਦ ਪਾਈਏ, ਕਿੱਥੇ ਦਾ ਮਤਲਬ ਇਹ ਸਿਸਟਮ ਸਮਝ ਨਹੀਂ ਆਇਆ ਇਹ। ਹਾਂਜੀ,
ਤੇ ਕਿੰਨੇ ਚਿਰ ਹੋ ਗਏ ਜੀ ਇਸ ਗੱਲ?
ਇਹਨੂੰ ਅੱਜ 1.5-2 ਮਹੀਨੇ ਹੋ ਗਏ ਆ ਇਹ ਗੱਲ ਨੂੰ, ਮਹੀਨਾ ਹੋ ਚੱਲਿਆ।
ਹਲੇ ਵੀ ਬਰਸਾਤ ਵੀ ਨਹੀਂ ਆਈ, ਬਰਸਾਤ ਤੋਂ ਬਿਨਾਂ ਬੁਰਾ ਹਾਲ ਹੈ।
ਤਾਂ ਅੱਗੋਂ ਅੱਗੋਂ ਹੋਰ ਬੁਰਾ ਹਾਲ ਹੋਏਗਾ ਜੀ, ਬਰਸਾਤ ਆਉਣ ਤੋਂ ਇਹ ਸੜਕਾਂ ਤੱਕ ਆਏਗਾ ਗੋਹਾ, ਸਲਿੱਪ ਹੋਣਗੇ, ਐਕਸੀਡੈਂਟ ਹੋਣਗੇ, ਉਹਦੀ ਜ਼ਿੰਮੇਵਾਰੀ ਕੌਣ ਲੈਂਦਾ?
ਪਰ ਡੈਰੀ ਵਾਲੇ ਵੀ ਆਪਣੇ ਵੱਲੋਂ ਸਹੀ ਨੇ, ਡੈਰੀ ਵਾਲੇ ਕਹਿੰਦੇ ਅਸੀਂ ਕਿੱਥੇ ਸਿੱਟੀ, ਉਹ ਵੀ ਆਪਣੀ ਆਵਾਜ਼ ਚੱਕਦੇ ਨੇ।
ਅਰੇ ਇਹਦੀ ਕੋਈ ਬਾਉਂਡਰੀ ਕਰਨ ਨਾ ਕਿ ਗੋਹਾ ਇੱਥੋਂ ਦੀ ਬਾਹਰ ਨਾ ਆਇਆ, ਅੰਦਰ ਅੰਦਰ ਹੀ ਰਵੇ ਬਾਉਂਡਰੀ। ਇਹ ਥੋੜੀ ਸੜਕਾਂ ਤੇ ਆ ਜਾਏਗਾ, ਸੜਕਾਂ ਤੇ ਇਹ ਗੱਡੀਆਂ ਲਈ ਹੈ ਸੜਕਾਂ, ਨਾ ਕਿ ਗੋਹੇ ਲਈ ਹੈ ਸੜਕਾਂ।
ਪਿੱਛੇ ਗਲੀ ਹੈਗੀ ਭਾਜੀ, ਉਧਰੋਂ ਵੀ ਕਰ ਸਕਦੇ ਹੋ, ਰੱਖੋ ਡੈਰੀਆਂ ਚੋਂ ਪਿੱਛੋਂ ਕਰ ਲੈਣ, ਸੜਕ ਤੇ ਤਾਂ ਨਹੀਂ ਆਊਗਾ ਨਾ, ਔਰ ਸਾਰਾ ਸੜਕ ਤੇ ਹੈ।
ਇਹਦੀ ਕੋਈ ਬਾਉਂਡਰੀ ਕਰਨ।
ਵੀਰੇ ਡੇਂਗੂ ਦਾ ਮੌਸਮ, ਬਰਸਾਤ ਦਾ ਮੌਸਮ, ਡੇਂਗੂ ਫੈਲਣ।
ਉਹ ਦੇਖੋ ਮੱਛਰ ਦਾ ਸਾਹਮਣੇ, ਤੇ ਉਹ ਦੇਖੋ ਦੁਕਾਨ ਦੇ ਬਾਹਰ ਸਾਰਾ ਭਰਿਆ ਪਿਆ।
ਹਾਂਜੀ।
ਸਾਹਿਲ ਜੀ, ਸਵੇਰੇ ਜਦੋਂ ਮੈਂ ਇੱਥੇ ਆਇਆ ਨਾ, ਇਹ ਵੀਰ ਉਹਨਾਂ ਨੇ ਦੱਸਿਆ ਕੱਲ ਐਕਸੀਡੈਂਟ ਹੋਇਆ, ਉਹ ਮੁੰਡਾ ਹਸਪੀਟਲ ਦਾਖਲ ਆ।
ਕੱਲ ਵੀ ਆਇਆ, ਪਰਸੋਂ ਵੀ ਆਇਆ।
ਜਦੋਂ ਭੋਲਾ ਜੀ ਨੂੰ ਫੋਨ ਕਰਕੇ ਕਿਹਾ ਕਿ ਇੱਥੇ ਚੁਕਾ ਦਿਓ, ਉਹਨਾਂ ਦੇ ਪੀਏ ਸਾਹਿਬ ਨੇ ਚੱਕਿਆ। ਉਹ ਕਹਿੰਦੇ ਸਾਡੇ ਧਿਆਨ 'ਚ ਆ। ਕੱਲਾ ਉਹਨਾਂ ਦੇ ਧਿਆਨ 'ਚ ਆ, ਪਿਛਲੇ 10 ਦਿਨਾਂ ਤੋਂ ਅਸੀਂ ਵੀ ਖੜੇ ਇੱਥੇ ਹੀ ਕੋਈ ਦੇਖ ਰਹੇ ਆ ਵੀ ਕਿਹੜਾ ਬੰਦਾ ਇਹਦੀ ਕਾਰਵਾਈ ਪਾ ਰਿਹਾ ਕਿ ਨਹੀਂ ਪਾ ਰਿਹਾ ਹੈਗਾ। ਮਤਲਬ ਇੱਕ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਆ ਕਿ ਅਸੀਂ ਹਾਂ ਜੀ ਨਸ਼ਿਆਂ ਨੂੰ ਬੰਦ ਕਰ ਰਹੇ ਆ, ਪਰ ਦੂਜੇ ਪਾਸੇ ਗੈਂਗਵਾਰ ਵੀ ਬਹੁਤ ਵਧੀ ਹੋਈ ਆ। ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹਰੇਕ ਪਾਸੇ। ਜਿਹੜੇ ਮੁਲਾਜ਼ਮ ਲਾਏ ਹੋਏ ਆ ਨਾ, ਉਹ ਸਾਰੇ ਸਾਡੇ ਭਾਈ ਨੇ।
ਇਹ ਨਹੀਂ ਕਿ ਉਹ ਦੁਸ਼ਮਣ ਆ, ਭਾਈ ਆ, ਕੋਈ ਵੇਲੇ ਕੋਈ ਮੀਟਿੰਗ 'ਚ ਬਿਜੀ ਹੋ ਸਕਦਾ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਆ, ਪਰ ਆਪਣੀ ਆਪਣੀ ਸਾਰਿਆਂ ਦੀ ਸਮੱਸਿਆ ਵਾ। ਹੁਣ ਇਹ ਇਕੱਲੇ ਇੱਕ ਬੰਦੇ ਦੀ ਸਮੱਸਿਆ ਨਹੀਂ ਹੈਗੀ, ਇਹ ਪੂਰੇ ਰੋਡ ਦੀ ਆ, ਤਾਜਪੁਰ ਰੋਡ ਦੀ ਸਮੱਸਿਆ ਵਾ।
ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਜੀ, ਅਸੀਂ ਦੁਕਾਨਦਾਰ ਆ, ਸਾਹਮਣੇ ਲੋਕਾਂ ਨੂੰ ਫਿਰਦੇ ਦੇਖੀਦਾ, ਕਈ ਲਿਬੜ ਜਾਂਦੇ ਆ।
ਗਾਹਕੀ ਗਾਹਕ ਆਉਂਦੇ ਨੇ, ਗਾਹਕੀ ਆਉਂਦੇ ਨੇ?
ਗਾਹਕੀ ਕਿੱਥੇ ਆਉਣੀ ਆ?
ਹਾਂਜੀ।
ਗਾਹਕ ਕੋਈ ਨਹੀਂ ਆਉਂਦਾ, ਵਿਹਲੇ ਬੈਠੇ ਆ। ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਗੱਲ ਇਹ ਹੈਗੀ ਆ, ਜਿਹੜੀ ਆਪਣੀ ਤਾਜਪੁਰ ਰੋਡ ਹੈਗਾ, ਜਿਹੜਾ ਡੇਅਰੀ ਵਾਲਾ ਕੰਮ ਹੈਗਾ, ਇਹਨਾਂ ਨੂੰ ਬਾਹਰ ਰੱਖੋ ਬਾਉਂਡਰੀ ਕਰਾ ਕੇ। ਇਹ ਇਹਨਾਂ ਦੀ ਭਾਜੀ ਵੀ ਗੱਲ ਸਹੀ ਆ, ਜੇ ਬਾਹਰ ਹੀ ਰੁੜੂਗਾ ਤੇ ਮੋਟਰਸਾਈਕਲ ਵੀ ਸਲਿੱਪ ਹੋਣਗੇ ਤੇ ਬੰਦੇ ਕਈ ਮਰੂਗੇ ਇੱਥੇ।
ਸਰ, ਕੀ ਮੰਗ ਕੀ ਕਰਨਾ?
ਹਾਈ ਟੈਂਸ਼ਨ ਤਾਰਾਂ ਲੱਗਦੀਆਂ ਨੇ ਇੱਥੋਂ।
ਹਾਂਜੀ।
ਪਿਛਲੇ ਮਹੀਨੇ ਬਿਜਲੀ ਵਾਲੇ ਵੀ ਇਹਨਾਂ ਨੂੰ ਚੇਤਾਵਨੀ ਦੇ ਕੇ ਗਏ ਸੀਗੇ ਵੀ ਕਿਸੇ ਵੇਲੇ ਇੱਥੇ ਕਰੰਟ ਆ ਸਕਦਾ ਵਾ ਤੇ ਬੰਦੇ ਦੀ ਜਾਨ ਵੀ ਜਾ ਸਕਦੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਹਾਂ, ਅਗਰ ਤੁਸੀਂ ਗੋਹਾ ਇੱਥੇ ਸਿੱਟਣਾ ਚਾਹੁੰਦੇ ਹੋ, ਤੁਸੀਂ ਚਾਰ ਦੀਵਾਰੀ ਕਰੋ, ਗੋਹਾ ਅੰਦਰ ਰਵੇ ਤੇ ਗੱਡੀ ਲਗਾ ਕੇ ਰੋਜ਼ ਰੋਜ਼ ਚੁਕਾਇਆ ਜਾਵੇ, ਨਾ ਕਿ ਆਹ ਹਾਲਾਤ ਦੇਖੋ ਨਾ। ਮੈਂ ਕਹਿੰਦਾ ਕੋਈ ਸੱਜਣ ਪੈਦਲ ਲੰਘ ਕੇ ਦਿਖਾ ਦੇਵੇ, ਅਸੀਂ ਹਟ ਜਾਂਦੇ ਹਾਂ ਇੱਥੋਂ। ਪੈਦਲ ਲੰਘਣ ਦੇ ਹਾਲਾਤ ਨਹੀਂ।
ਆਹ ਦੇਖੋ, ਤੁਹਾਡੇ ਸਾਹਮਣੇ ਆ ਕੀ ਹਾਲ ਆ। ਇੱਥੋਂ ਲੰਘ ਨਹੀਂ ਸਕਦੇ ਅਸੀਂ, ਖੁਦ ਨਹੀਂ ਲੰਘ ਸਕਦੇ ਅਸੀਂ। ਦੁਨੀਆ ਤਾਂ ਆਪਦਾ ਤਾਂ ਆਪਣਾ ਆਪ ਹੀ ਆ। ਉਹ ਪਰਲਾ ਸਾਈਡ ਦੇਖ ਲਓ ਤੁਸੀਂ, ਉਧਰ ਸੜਕ ਬਣਾ ਕੇ ਆ, ਸੀਵਰੇਜ ਦਾ ਪਾਇਆ ਸੀਗਾ, ਉਹ ਸੜਕ ਵੀ ਤਾਂ ਸਾਰੀ ਦਬ ਗਈ ਆ। ਕੰਮ ਤਾਂ ਕੋਈ ਸਹੀ ਹਿਸਾਬ ਨਾਲ ਕਰਦੇ
ਕਾਰਪੋਰੇਸ਼ਨ ਵਾਲੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ।
ਕੋਈ ਵੀ ਨਹੀਂ ਕੰਮ। ਤੁਹਾਡੇ ਸਾਹਮਣੇ ਆ, ਉਹ ਦੇਖੋ ਸਾਹਮਣੇ ਪਾਣੀ ਕਿੱਦਾਂ ਖੜਾ ਵਾ। ਆ ਕਾਰਪੋਰੇਸ਼ਨ ਦਾ ਹੀ ਕੰਮ ਆ, ਦੇਖ ਲਓ ਜੀ ਤੁਹਾਡੇ ਸਾਹਮਣੇ ਆ। ਆਪ ਥੋੜੀ ਜਿਹੀ ਬਾਰਿਸ਼ ਪੈਣ ਦੀ ਗੱਲ ਆ, ਸੜਕ ਤੇ ਆ ਜਾਣਾ। ਉਹ ਦੁਕਾਨਾਂ ਤੱਕ ਦੇਖੋ, ਪਰੇ ਤੱਕ ਪਾਣੀ ਫਿਰਦਾ ਵਾ। ਕੌਣ ਦੁਕਾਨਾਂ ਤੇ ਗਾਹਕ ਪਹੁੰਚ ਜੂਗਾ, ਦੱਸੋ ਤੁਹਾਡੇ ਸਾਹਮਣੇ। ਆਹ ਰੁਜ਼ਗਾਰ ਆ ਟਰੈਲੀ ਵਾਲੇ ਆ, ਇਹਨਾਂ ਸਾਰਾ ਰੁਜ਼ਗਾਰ ਹੋ ਗਿਆ ਇਹਦੇ ਕਈ ਕੰਮ ਕਰਕੇ।
ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ?
ਮੰਗ ਤਾਂ ਇਹ ਆ ਵੀ ਇੱਥੋਂ ਖਾਲੀ ਕਰਾਉਣ ਸਾਨੂੰ, ਸਾਫ ਸਫਾਈ ਕਰਾ ਕੇ, ਨਹੀਂ ਤਾਂ ਆਪਣੀ ਅਸੀਂ ਦੀਵਾਰ ਕਰਾਉਣ, ਦੀਵਾਰ ਕਰਾ ਕੇ ਉਧਰੋਂ ਆਪਣਾ ਰਸਤਾ ਬਣਾਉਣ।
ਜੇ ਸੋਲੂਸ਼ਨ ਨਾ ਨਿਕਲੇ ਵੀ
ਤੇ ਧਰਨਾ ਲਾਵਾਂਗੇ ਜੀ, ਹੋਰ ਕੀ ਕਰਾਂਗੇ? ਰਹਿਣ ਤਾਂ ਉਹੀ ਆ।
ਤਾਜਪੁਰ ਰੋਡ ਬੰਦ ਰਹੇਗਾ ਜੀ, ਤਾਜਪੁਰ ਰੋਡ ਬੰਦ ਰਹੇਗਾ।
ਹਾਂਜੀ। ਅੱਛਾ।
ਜਦ ਤੱਕ ਨਹੀਂ ਚੱਕਿਆ ਜਾਏਗਾ, ਤਦ ਤੱਕ ਬੰਦ ਹੀ ਰਹੇਗਾ ਫਿਰ।
ਇਹਦੇ ਵਿੱਚ ਵੀ ਆਮ ਜਨਤਾ ਦੀ ਦਿੱਕਤ ਆਉਂਦੀ ਹੈ ਨਾ।
ਬਹੁਤ ਦਿੱਕਤ ਹੈ ਭਾਜੀ, ਤੁਸੀਂ ਦੇਖੋ ਪੈਦਲ ਚੱਲ ਨਹੀਂ ਸਕਦਾ ਬੰਦਾ। ਜੇ ਇਹਦੇ ਅਰਥ ਆ ਕੇ ਕੋਈ ਬੰਦਾ ਮਰ ਗਿਆ ਤੇ ਕੌਣ ਜ਼ਿੰਮੇਵਾਰ ਹੈ? ਜਾਂ ਤਾਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਪ੍ਰਸ਼ਾਸਨ ਦਾ ਮੁਲਾਜ਼ਮ ਜ਼ਿੰਮੇਵਾਰੀ ਲੈ ਲਵੇ ਕਿ ਹਾਂ ਤੇ ਕੋਈ ਕਾਂਡ ਹੋ ਗਿਆ, ਅਸੀਂ ਜ਼ਿੰਮੇਵਾਰ ਹਾਂ।
ਇਹ ਕਾਂਡ ਹੋਣ ਤੋਂ ਬਾਅਦ ਹੀ ਕੰਮ ਆਉਂਦਾ, ਯਾਦ ਹੁੰਦਾ ਹੁਣ, ਪਹਿਲਾਂ ਥੋੜੀ ਹੁੰਦਾ ਜੀ।
ਕੋਈ ਨਹੀਂ ਯਾਦ ਆਉਂਦਾ ਜੀ। ਹੁਣ ਕੱਲ ਬੰਦਾ ਐਡਮਿਟ ਆ, ਉਦੋਂ ਕਿਸੇ ਕਿਹੜੇ ਪ੍ਰਸ਼ਾਸਨ ਨੇ ਪੈਸੇ ਦੇ ਦੇਣੇ ਨੇ?
ਸਹੀ।
ਜਿਹੜਾ ਬੰਦਾ ਹਸਪੀਟਲ ਐਡਮਿਟ ਆ, ਕਿਸੇ ਦੇ ਕੱਪੜੇ ਖਰਾਬ ਹੋ ਗਏ, ਇੱਥੇ ਆਟੋ ਲੰਘੇਗਾ, ਛਿੱਟੇ ਪੈਣਗੇ, ਕਿਸੇ ਦੇ ਕੱਪੜੇ ਖਰਾਬ ਹੋਣਗੇ, ਲੜਾਈ ਝਗੜੇ ਦਾ ਘਰ ਬਣ ਜਾਂਦਾ ਜੀ ਉੱਥੇ।
ਹਾਂਜੀ, ਪ੍ਰਸ਼ਾਸਨ ਕੋਲੋਂ ਇਹੀ ਮੰਗ ਆ, ਜਿਹੜੇ ਸਾਡੇ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ, ਉਹਨਾਂ ਕੋਲ ਇਹੀ ਮੰਗ ਕਰਦੇ ਆ ਕਿ ਇਹਨੂੰ ਜਲਦ ਤੋਂ ਜਲਦ ਕਰਾਇਆ ਜਾਵੇ। ਅਗਰ ਉਹਨਾਂ ਨੇ ਇੱਥੇ ਡੰਪ ਲਾਣਾ ਵਾ ਤਾਂ ਇਹਦੀ ਦੀਵਾਰ ਕਰਾਈ ਜਾਵੇ, ਅੰਦਰ ਅੰਦਰ ਹੀ ਰਵੇ, ਸੜਕ ਤੇ ਨਾ। ਉਹ ਦਿਖਾ ਦਿਓ ਤੁਸੀਂ, ਉਹ ਦੇਖੋ ਮੋਟਰਸਾਈਕਲ ਵਾਲੇ ਕਿੱਦਾਂ ਤੁਰ ਕੇ ਆ ਰਹੇ ਆ। ਮੈਂ ਇਹੀ ਮੰਗ ਕਰਨਾ ਚਾਹੁੰਦਾ ਭਗਵੰਤ ਮਾਨ ਸਰਕਾਰ ਤੋਂ ਕਿ ਇਹਨੂੰ ਸਫਾਈ ਕਰਾਈ ਜਾਵੇ।
ਸੋ ਦੇਖ ਰਹੇ ਹੋ, ਤਸਵੀਰ ਤੁਹਾਨੂੰ ਦਿਖਾਵਾਂਗੇ ਪਰ ਇਹ
ਰੋਡ ਹੈ ਭਾਈ, ਹਲੇ ਵੀ ਉਹ ਹੈ, ਇੱਥੇ ਤੱਕ ਦੇਖੋ ਆ ਗਿਆ ਹੈ। ਚੁਕਾ ਕੇ ਫਿਰ ਉਹ ਇਕੱਠਾ ਕਰ ਦਿੰਦੇ, ਲੈ ਕੇ ਨਹੀਂ ਜਾ ਰਹੇ, ਇਕੱਠਾ ਕਰਕੇ ਉੱਧਰ ਕਰ ਰਹੇ ਆ।
ਆਂਦੇ ਕਾਰਪੋਰੇਸ਼ਨ ਵਾਲੇ ਆਂਦੇ ਨੇ, ਚੱਕਦੇ ਨੇ?
ਚੱਕਦੇ ਨਹੀਂ ਪਏ ਭਾਈ, ਤੁਹਾਡੇ ਸਾਹਮਣੇ ਚੱਕਿਆ ਹੋਵੇ ਤੇ ਹੋਵੇ।
ਇਹ ਤੁਸੀਂ ਕਹਿੰਦੇ ਇਕੱਠਾ ਕਰਕੇ ਇਹਦਾ।
ਇਕੱਠਾ ਕਰ ਦਿੰਦੇ, ਉੱਧਰ ਕਰਦੇ ਆ। ਮੀਂਹ ਪਿਆ, ਸਾਰਾ ਗਾਰਾ ਉੱਧਰ ਹੋ ਗਿਆ। ਆਹ ਦੇਖੋ ਤੁਹਾਡੇ।
ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਦੇਖ ਸਕਦੇ ਹੋ ਕਿ ਜਿਹੜੇ ਅੱਜ ਦੁਕਾਨਦਾਰ ਇਕੱਠੇ ਹੋਏ ਨੇ, ਉਹ ਬਹੁਤ ਦੁਖੀ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਸਾਡੀ ਗਾਹਕੀ ਖਰਾਬ ਹੁੰਦੀ ਹੈ ਕਿ ਕੋਈ ਵੀ ਗਾਹਕ ਸਾਡੇ ਦੁਕਾਨ ਤੇ ਨਹੀਂ ਚੜਦਾ, ਕਿਉਂਕਿ ਅਸੀਂ ਵਿਹਲੇ ਬੈਠ ਕੇ ਚਲੇ ਜਾਂਦੇ ਨੇ। ਗੱਲ ਵੀ ਬਿਲਕੁਲ ਸਹੀ ਹੈ ਤੇ ਇਹੋ ਜਿਹੇ ਹਾਲਾਤ ਵਿੱਚ ਗਾਹਕ ਕਿੱਥੋਂ ਆਣਗੇ? ਤੇ ਕਿੰਨੀਆਂ ਜਿਹੜੀਆਂ ਰੋਡ ਦੀਆਂ ਜਿਹੜੀਆਂ ਸਮੱਸਿਆ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਇਸ ਦੇ ਬਾਰੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਕਿ ਕਦੋਂ ਤੱਕ ਇਸ ਦਾ ਸੋਲੂਸ਼ਨ ਨਿਕਲੇਗਾ ਤੇ ਕਦੋਂ ਤੱਕ ਇਹਦਾ ਹੱਲ ਨਿਕਲੇਗਾ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਤਾਜਪੁਰ ਰੋਡ ਦੇ ਉੱਤੇ ਤਸਵੀਰਾਂ ਨੇ, ਲਾਈਵ ਦਿਖਾ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਦੁਕਾਨਦਾਰ ਵੀ ਤੁਸੀਂ ਦੇਖ ਸਕਦੇ ਹੋ, ਦੁਕਾਨ ਤੱਕ ਵੀ ਜਿਹੜਾ ਗੋਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਤਸਵੀਰਾਂ ਨੇ ਤੁਹਾਨੂੰ ਤਾਜਪੁਰ ਰੋਡ ਦੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਿਹਾ ਪੰਜਾਬ ਨਿਊਜ਼ ਤੋਂ। ਤੋਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੀ ਸ਼ੇਅਰ ਕਰਦੇ ਰਹੋ ਤੇ ਆਪਣੀ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਆਪਣਾ ਜ਼ਰੂਰ ਸਾਂਝਾ ਕਰ ਰਹੇ ਹੋ। ਤੇ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਤੇ ਤੁਸੀਂ ਦੇਖਦੇ ਰਹੋ Punjab news 24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੋਵਰ ਨਾਲ। ਧੰਨਵਾਦ ਜੀ, ਸ਼ੁਕਰੀਆ। ਗਰੇਵਾਲ ਸਾਹਿਬ, ਇੱਕ ਤਾਜਪੁਰ ਰੋਡ ਤੇ ਜਿਹੜਾ ਗੋਹਾ ਦੇਖ ਰਹੇ ਹਾਂ ਕਿ ਦੁਕਾਨਦਾਰ ਇਕੱਠੇ ਹੋਏ ਸੀ ਕਾਫੀ, ਤੇ ਕਹਿ ਰਹੇ ਕਿ ਰੋਡ ਤੇ ਆ ਗਏ ਗਏ, ਕਾਫੀ ਹਾਦਸੇ।